ਸਾਡੇ ਸਾਰੇ ਗਊ ਭਗਤਾਂ ਦੀ ਧੰਨਵਾਦ ਤੇ ਸਬਜ਼ੀ ਮੰਡੀ ਵਾਲਿਆਂ ਦਾ ਸਭ ਤੋਂ ਵੱਡਾ ਧੰਨਵਾਦ। ਸਾਨੂੰ ਰੋਜ਼ਾਨਾ ਕੱਦੂ, ਘਿਓ, ਤੋਰੀ, ਜੋ ਹੋਰ ਵੀ ਸਮਾਨ ਹੈ, ਸਭ ਦਾਨ ਦਿੰਦੇ ਆ ਜੀ। ਕੁਛ ਆਪ ਖਰਚਾ ਕਰ ਲੈਂਦੇ, ਕੁਛ ਇਹ ਦਾਨ ਦੇ ਦਿੰਦੇ, ਸਾਡੀ ਗਊਆਂ ਦਾ ਢਿੱਡ ਭਰ ਜਾਂਦਾ ਹੈ ਤੇ ਇਹਨਾਂ ਵਾਸਤੇ ਅਸੀਂ ਸਮਾਨ ਲੈ ਜਾਂਦੇ ਹਾਂ। ਜੈ ਗਊ ਮਾਤਾ।
ਜੈ ਗਊ। ਆਹ ਲਓ ਅਮਰੂਦ ਤੇ ਆਪਣਾ ਕੱਦੂ ਤੇ ਬਾਕੀ ਤਾਜ਼ੇ ਪੱਤੇ ਹੈਗੇ ਨੇ, ਮੂਲੀ ਦੇ ਪੱਤੇ।
ਗੋਭੀ ਤੇ ਮੂਲੀ ਪੱਤੇ ਆ ਜੀ, ਉਹ ਤੇ ਖਲ ਦੀਆਂ ਬੋਰੀਆਂ ਜੀ।
ਅੱਛਾ, ਖਲ ਦੀਆਂ ਬੋਰੀਆਂ ਵੀ ਦਾਨ ਚ ਆ ਸਾਰੇ ਮੰਨ ਲਾ।
ਹਾਂ ਜੀ, ਹਾਂ ਜੀ।
ਐ ਸੇਵਾ ਚੱਲਦੀ ਹੈ ਮੰਨ ਲਾ। ਲਓ ਸ਼ਰਮਾ ਕਰਦਾ ਸੇਵਾ ਗਊਆਂ ਦੀ। ਸਬਜ਼ੀ ਮੰਡੀ ਦੇ ਵਿੱਚੋਂ ਜਿੰਨੀ ਸਬਜ਼ੀ ਹੁੰਦੀ ਹੈ, ਉਹ ਸਾਰੀ ਲੈ ਕੇ ਜਾਂਦਾ। ਤੇ ਹੁਣ ਦੇਖੋ, ਨਾਲੇ ਗਊ ਦੀ ਇੱਥੇ ਵੀ ਸੇਵਾ ਕਰੀ ਆ, ਸਬਜ਼ੀ ਮੰਡੀ ਦੇ ਵਿੱਚ ਖੜੇ ਆ ਹੁਣ। ਆਹ ਦੇਖੋ, ਤੇ ਉਧਰ ਬਾਈ ਜਗਦੇਵ ਆ ਗਿਆ ਸਾਊਂਡ ਵਾਲਾ। ਤੇ ਇੱਧਰ ਦੇਖੋ, ਜਾਂਦੇ ਸਾਰੇ ਗਊਆਂ ਵਾਸਤੇ ਜਾਂਦੇ ਆ, ਅਮਰੂਦ, ਕੋਈ ਵੀ ਚੀਜ਼ ਆ ਸਾਰੀ ਸੇਵਾਦਾਰ ਆਹ ਸੇਵਾ ਕਰੀ ਹੋਈ ਆ ਸਾਰੀ ਆਟੇ ਦਾਣੇ ਦੀ, ਇਸ ਤਰ੍ਹਾਂ ਹੀ ਜਾਂਦੀ ਰਹਿੰਦੀ ਆ। ਦੋਨੇ ਭਰਾ 4:30 ਵਜੇ ਆ ਜਾਂਦੇ ਸਵੇਰੇ ਤੇ 2-3 ਘੰਟੇ ਸੇਵਾ ਕਰਕੇ ਉਸ ਤੋਂ ਬਾਅਦ ਫੇਰ ਦੁਕਾਨਾਂ ਤੇ ਜਾਂਦੇ ਆ, ਆਪਦੀਆਂ ਦੁਕਾਨਾਂ ਖੋਲ੍ਹਦੇ ਆ। ਤੇ ਇਹ ਹੁੰਦੀ ਆ ਮਾਂ ਸੇਵਾ ਲਾ ਲਓ ਇੱਕ ਤਰ੍ਹਾਂ ਦੀ, ਗਊ ਸੇਵਾ, ਮਾਂ ਸੇਵਾ। ਆਹ ਦੇਖ ਲਓ ਮੰਡੀ ਦੇ ਵਿੱਚ, ਸਬਜ਼ੀ ਮੰਡੀ ਦੇ ਵਿੱਚ ਖੜੇ ਨੇ। ਜੇ ਕਿਸੇ ਭਰਾ ਨੇ ਸੇਵਾ ਕਰਨੀ ਹੁੰਦੀ ਹੈ ਨਾ, ਥੋੜੀ ਬਾਹਲੀ ਕਰ ਦਿਆ ਕਰੋ।